ਖਬਰ ਵਾਇਰਲ ਹੈ। Jasmine Sandlas ਜੋ ਅਕਸਰ ਰਹਿੰਦੀ ਹੈ ਚਰਚਾ ਦਾ ਵਿਸ਼ਾ, ਔਰ ਇਸ ਵਾਰ ਸੁਰਖੀਆਂ ਦੇ ਵਿੱਚ ਆਈ ਹੈ ਇੱਕ ਲੜਾਈ ਦੇ ਕਰਕੇ। ਦੱਸ ਦੇ ਤੁਹਾਨੂੰ ਕਿ ਇੱਕ ਲਾਈਵ ਸ਼ੋਅ ਦੇ ਵਿੱਚ ਦੋ ਕੁੜੀਆਂ ਆਪਸ ਦੇ ਵਿੱਚ ਲੜ ਬੈਠੀਆਂ ਜੈਸਮੀਨ ਦੀ ਇੱਕ ਜੈਕਟ ਦੇ ਕਰਕੇ, ਜੋ ਉਸਨੇ ਆਡੀਅੰਸ ਦੇ ਵੱਲ ਸੁੱਟੀ ਸੀਗੀ। ਪਹਿਲਾਂ ਦੇਖੋ ਤੁਸੀਂ jasmine sandlas ਦਾ ਉਹ ਵੀਡੀਓ ਜਿਸ ਦੇ ਵਿੱਚ ਜੈਕਟ ਘੁਮਾ ਕੇ ਸੁੱਟ ਰਹੀ ਆ ਖੁਦ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿਵਾਦ ਦਾ ਮੁੱਖ ਕਾਰਨ ਕੀ ਰਿਹਾ ਔਰ ਕੀ ਜੈਸਮੀਨ ਨੂੰ ਅਗਲੀ ਵਾਰ ਅਜਿਹਾ ਕਰਨਾ ਚਾਹੀਦਾ ਜਾਂ ਨਹੀਂ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।